ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਆਪਣੇ YouTube channel ਉੱਤੇ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਤਿੰਨ ਜਾਨਵਰ ਸੇਲ ਦੇ ਲਈ ਲੈ ਕੇ ਆਏ ਹਾਂ। ਕੀ ਡਿਟੇਲ ਹੈ, ਕੀ ਜਾਣਕਾਰੀ ਹੈ, ਸਾਰੀ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਵਾਂਗੇ। ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਆਪਣੇ YouTube channel ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਵੀ ਕਰ ਦਿਓ ਲਾਈਕ। ਕਰਦੇ ਹੀ ਆਪਣੇ ਲਵੇ ਹੈਗੀ ਹੈ ਪਹਿਲੇ ਨੰਬਰ ਤੇ ਇਹ ਬਸੇਰੀ, ਤੇਤੀ ਮਹੀਨੇ ਦੀ ਉਮਰ ਹੈ ਤੇ ਇਕਾਹਠ ਇੰਚ ਦੀ ਹਾਈਟ ਹੈ। ਬਾਕੀ ਕੰਨਾਂ ਕੁੰਨਾਂ ਦੀ ਸ਼ੌਕੀਨ ਹੈ, ਬਾਡੀ ਬਣਤਰ ਮਜ਼ਬੂਤ ਹੈ ਤੇ ਦੋ ਪੈਰ ਚਿੱਟੇ ਹੈ, ਮੱਥੇ ਫੁੱਲ ਹੈ। ਬਾਕੀ ਤੁਸੀਂ ਵੀਡੀਓ ਦੇ ਅੰਦਰ ਚੈੱਕ ਕਰ ਸਕਦੇ ਹੋ ਬਸੇਰੀ, ਕੰਨਾਂ ਕੁੰਨਾਂ ਦੀ ਵੀ ਸ਼ੌਕੀਨ ਹੈ। ਬਾਕੀ ਧੌਣ ਧੂਣ ਇੱਕ ਇੱਕ ਅੱਧਾ ਇੰਚ ਇਹਨੇ ਹੋਰ ਵੀ ਹਾਈਟ ਕਰ ਜਾਣੀ ਆ। ਜੇ ਕਿਸੇ ਨੂੰ ਇਹ ਪਸੰਦ ਆਉਂਦੀ ਹੋਈ ਤਾਂ ਇਹਦੇ ਬਾਰੇ ਗੱਲਬਾਤ ਕਰ ਲਿਓ। ਮੁੱਲ ਇਹਦਾ ਮਾਲਕ ਵੀਰ ਕਰਦੇ ਜੀ ਦੋ ਲੱਖ ਪੱਚੀ ਹਜ਼ਾਰ ਰੁਪਈਆ, ਬਾਕੀ ਮੌਕੇ ਤੇ ਮਾਣ ਤਾਨ ਹੋ ਜੂ। ਡਿਟੇਲ ਆਪਾਂ ਦੁਬਾਰਾ ਦੱਸ ਦਿੰਦੇ ਹਾਂ। ਤੇਤੀ ਮਹੀਨੇ ਦੀ ਉਮਰ ਹੈ ਤੇ ਇਕਾਹਠ ਇੰਚ ਦੀ ਹਾਈਟ ਹੈ। ਬਾਕੀ ਮੁੱਲ ਇਹਦਾ ਮਾਲਕ ਵੀਰ ਕਰਦੇ ਦੋ ਲੱਖ ਪੱਚੀ ਹਜ਼ਾਰ ਰੁਪਈਆ। ਬਾਕੀ ਮਾਲਕਾਂ ਦਾ ਨੰਬਰ ਚੱਲ ਰਿਹਾ ਸਕਰੀਨ ਤੇ, ਜੇ ਕਿਸੇ ਨੂੰ ਆਉਂਦੀ ਹੋਈ ਪਸੰਦ ਤਾਂ ਗੱਲਬਾਤ ਕਰ ਲਿਓ। ਤੇ ਅੱਗੇ ਆਪਣੇ ਲਵੇ ਹੈਗੀ ਜੀ ਇਹ ਬਸੇਰਾ। ਬਾਕੀ ਇਹਦੇ ਮੱਥੇ ਫੁੱਲ ਹੈ ਤੇ ਕੰਨਾਂ ਕੁੰਨਾਂ ਦਾ ਸ਼ੌਕੀਨ ਹੈ ਵੀ, ਧੌਣ ਧੂਣ ਲੰਬੀ ਹੈ ਤੇ ਅਠਾਰਾਂ ਮਹੀਨੇ ਦੀ ਉਮਰ ਹੈ, ਉਨਾਹਠ ਇੰਚ ਦੀ ਹਾਈਟ ਹੈ। ਬਾਕੀ ਮਾਲਕ ਵੀਰਾਂ ਦੇ ਦੱਸਣ ਮੁਤਾਬਕ ਪੰਕਜ ਘੋੜੇ ਦਾ ਦੱਸਿਆ ਇਹ, ਘੋੜੇ ਦੇ ਵਿੱਚ ਫੋਟੋ ਦੇਖ ਸਕਦੇ ਹੋ ਤੁਸੀਂ। ਬਾਕੀ ਘੋੜਾ ਵੀ ਸ਼ੌਕੀਨ ਹੈ। ਬਾਕੀ ਤੁਸੀਂ ਮੱਥੇ ਪਟਾ ਘੋੜੇ ਦੇ ਤੇ ਬਸੇਰੇ ਦੇ ਮੱਥੇ ਫੁੱਲ ਹੈ। ਰਿਜ਼ਲਟ ਪ੍ਰੂਫ ਸਾਰੀ ਫੋਟੋ ਵੀਡੀਓ ਦੇਖ ਸਕਦੇ ਹੋ ਤੁਸੀਂ। ਬਾਕੀ ਕੰਨਾਂ ਕੁੰਨਾਂ ਦਾ ਸ਼ੌਕੀਨ ਹੈ, ਖੜਨੀ ਖੁੜਨੀ ਬਾ ਕਮਾਲ ਹੈ। ਦੇਖੋ ਧੌਣ ਚੱਕ ਕੇ ਖੜਦਾ। ਬਾਕੀ ਬੋਡੀ ਬਣਤਰ ਵੀ ਮਜ਼ਬੂਤ ਹੈ ਤੇ ਉਨਾਹਠ ਇੰਚ ਦੀ ਹਾਈਟ ਹੈ, ਅਠਾਰਾਂ ਮਹੀਨੇ ਉਮਰ ਹੈ। ਪੰਕਜ ਘੋੜੇ ਦਾ ਇਹ ਬੱਚਾ, ਮੁੱਲ ਇਹਦਾ ਮਾਲਕ ਵੀਰ ਕਰਦੇ ਆ ਇੱਕ ਲੱਖ ਸੱਤਰ ਹਜ਼ਾਰ ਰੁਪਈਆ, ਬਾਕੀ ਮੌਕੇ ਤੇ ਮਾਣ ਤਾਨ ਹੋ ਜੂ। ਬਾਕੀ ਇਹ ਬਸੇਰਾ ਖੜਾ ਜੀ ਗੁਜਰਾਤ 'ਚ। ਜੇ ਕਿਸੇ ਨੂੰ ਇਹ ਪਸੰਦ ਆਉਂਦਾ ਹੋਇਆ ਤਾਂ ਇਹਦੇ ਬਾਰੇ ਗੱਲਬਾਤ ਕਰ ਲਿਓ। ਬਾਕੀ ਤੁਸੀਂ ਵੀਡੀਓ ਦੇ ਅੰਦਰ ਦੇਖ ਸਕਦੇ ਹੋ। ਤੇ ਜੇ ਕਿਸੇ ਨੇ ਆਪਦਾ ਜਾਨਵਰ ਸੇਲ ਕਰਨਾ ਤਾਂ ਲਾਸਟ ਤੇ ਆਪਣਾ ਨੰਬਰ ਚੱਲ ਰਿਹਾ, ਤੁਸੀਂ ਆਪਣੇ ਨਾਲ ਸੰਪਰਕ ਕਰ ਸਕਦੇ ਹੋਗੇ। ਬਾਕੀ ਵੀਡੀਓ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਲੱਗੀ। ਤੇ ਅੱਗੇ ਆਪਣੇ ਲਵੇ ਹੈਗੀ ਹੈ ਜੀ ਇਹ ਅਬਲਕ ਘੋੜੀ, ਇਹਦੀ ਤਿੰਨ ਸਾਲ ਉਮਰ ਹੈ ਤੇ ਉਨਾਹਠ ਇੰਚ ਹਾਈਟ ਹੈ। ਬਾਕੀ ਮੌਕੇ ਤੇ ਖਾਲੀ ਹੈ, ਅੰਦਰ ਮੌਕੇ ਤੇ ਖਾਲੀ ਹੈ, ਅੰਦਰ ਦੀ ਸਾਫ਼ ਹੈ ਜੀ। ਬਾਕੀ ਸਵਾਰੀ ਸਵੂਰੀ ਦੀ ਪਾਸ ਹੈ। ਮੁੱਲ ਇਹਦਾ ਮਾਲਕ ਵੀਰ ਕਰਦੇ ਜੀ ਦੋ ਲੱਖ ਵੀਹ ਹਜ਼ਾਰ ਰੁਪਈਆ। ਕੰਨਾਂ ਕੰਨਾਂ ਦੀ ਸ਼ੌਕੀਨ ਹੈ, ਬਾਕੀ ਨੱਚਦੀ ਵੀ ਹੈ, ਤੁਸੀਂ ਵੀਡੀਓ ਦੇ ਅੰਦਰ ਦੇਖ ਸਕਦੇ ਹੋ। ਜੇ ਕਿਸੇ ਨੂੰ ਇਹ ਪਸੰਦ ਆਉਂਦੀ ਹੈ ਤਾਂ ਇਹਦੇ ਬਾਰੇ ਗੱਲਬਾਤ ਕਰ ਲਿਓ। ਮਾਲਕਾਂ ਦਾ ਨੰਬਰ ਸਕਰੀਨ ਦੇ ਉੱਪਰ ਚੱਲੀ ਜਾਂਦਾ ਜੀ। ਜੇ ਕਿਸੇ ਨੇ ਕਰਨਾ ਆਪਦਾ ਜਾਨਵਰ ਸੇਲ ਤਾਂ ਆਪਣੇ ਨਾਲ ਸੰਪਰਕ ਕਰ ਲਿਓ। ਮਿਲਾਂਗੇ ਹੋਰ ਵੀਡੀਓ 'ਚ, ਧੰਨਵਾਦ ਜੀ।